ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ ਪਿੰਡਾਂ 'ਚ ਹੀ ਰਹਿਣਾ ਅਸੀਂ ਇਸ ਤੋਂ ਬਾਅਦ ਆ ਚੋਣ ਹੋ ਜਾਣੇ ਆ ਇਸ ਤੋਂ ਬਾਅਦ ਵੀ ਪਿੰਡਾਂ 'ਚ ਹੀ ਆ ਔਰ ਇਹਦੀ ਕੰਮ ਕਰਾਂਗੇ ਪੂਰਾ ਠੋਕ ਕੇ ਜਿਵੇਂ ਇਹਨਾਂ ਨੇ ਕਾਮਰੇਡਾ ਨੇ ਉੱਥੇ ਲੋਕਾਂ 'ਚ ਕੁਝ ਬੈਠ ਕੀਤੀ ਹੈ ਨਾ ਇਹਨਾਂ ਨੂੰ ਵੀ ਐਕਸਪੋਜ਼ ਕਰਾਂਗੇ ਕਿ ਅਸੀਂ ਟਿੱਕੇ ਬੈਠਣ ਵਾਲੇ ਨਹੀਂ ਆਗੇ ਹੁਣ ਆਉਣ ਵਾਲੇ 3 ਸਾਲ ਜਿਹੜੇ ਆ ਉਹ ਇਸੇ ਤਰ੍ਹਾਂ ਹੀ ਕੰਮ ਕਰਨਾ ਸਾਡੀ ਇਲੈਕਸ਼ਨ ਹੀ ਰਹਿੰਦੀ ਹੈ ਹਮੇਸ਼ਾ 24 ਘੰਟੇ ਇਦਾਂ ਹੀ ਕੰਮ ਕਰੀਦਾ ਭਾਜਪਾ ਘਰ ਨਹੀਂ ਬੈਠਦੀ ਤੇ ਮੈਂ ਕਹਣਾ ਕਿ ਮਾਹੌਲ ਨਾ ਖਰਾਬ ਕਰੋ ਸਾਡੇ ਕੋਲੋਂ ਕੋਈ ਸਹਿਯੋਗ ਚਾਹੀਦਾ ਅਸੀਂ ਪੂਰਾ ਦੇਵਾਂਗੇ ਔਰ ਸਰਕਾਰ ਨੂੰ ਵੀ ਦੇਵਾਂਗੇ ਔਰ ਹਰ ਹਾਲ ਦੇ ਵਿੱਚ ਇਹ ਰਹਿਮ ਕਰੋ ਪੰਜਾਬੀਆਂ ਤੇ ਤੁਸੀਂ ਧੋਖਾ ਦੇ ਕੇ ਕੋਸ਼ਿਸ਼ ਕਰ ਰਹੇ ਹੋ ਪੰਜਾਬ ਦਾ ਵਿਕਾਸ ਰੋਕ ਰਹੇ ਹੋ ਭਾਈਚਾਰਕ ਸਾਂਝ ਰੋਕ ਰਹੇ ਹੋ ਅਸੀਂ ਭਾਈਚਾਰਕ ਸਾਂਝ ਜਿਹੜੀ ਆ ਉਹ ਬਣਾ ਕੇ ਰੱਖਣੀ ਹੈ ਔਰ ਪੰਜਾਬ ਦੀ ਵਿਕਾਸ ਵੀ ਕਰਨਾ ਇੰਨੇ ਗੱਲ ਔਰ ਫਿਰ ਸ਼ਰਮ ਉਹਨਾਂ ਨੂੰ ਮਹਿਸੂਸ ਨਹੀਂ ਹੁੰਦੀ ਆ ਭਗਵੰਤ ਮਾਨ ਅਸੀਂ ਜੀ ਉਪਵਾਸ ਕਰ ਰਹੇ ਆ ਕਿੰਨਾ ਪਵਿੱਤਰ ਕਰ ਰਹੇ ਹੋ ਤੁਸੀਂ ਵੈਸੇ ਸਿੱਖ ਧਰਮ ਚ ਇਹ ਉਪਵਾਸ ਦਾ ਕੋਈ ਸਥਾਨ ਨਹੀਂ ਹੁੰਦਾ ਇਹ ਤਾਂ ਗੁਰੂ ਨਾਨਕ ਤਾਂ ਕਹਿੰਦੇ ਆ ਕਿ ਦਬੂ ਕੇ ਬਾਅਦ ਰੱਜ ਕੇ ਖਾ। ਠੀਕ ਹੈ। ਉਹਨਾਂ ਨੇ ਤਾਂ ਖੇਤੀ ਦੀ ਇੰਨੀ ਮਹੱਤਵ ਦੱਸਿਆ ਔਰ ਕੰਮ ਕਰਨਾ ਚਾਹੀਦਾ, ਸਿੱਧੀ ਨੀਅਤ ਰੱਖਣੀ ਚਾਹੀਦੀ ਆ, ਪਾਪ ਨਹੀਂ ਕਰਨਾ ਚਾਹੀਦਾ। ਇਹ ਪਾਪ ਹੀ ਪਾਪ ਕਰੀ ਜਾਂਦੇ ਨੇ। ਲੋਕਾਂ ਦਾ ਪੈਸਾ ਖਾਈ ਜਾਂਦੇ ਆ। ਇਹਨਾਂ ਦੇ ਹੋਰ ਕੰਮ ਵੀ ਨਿਕਲਣੇ, ਤੁਸੀਂ ਦੇਖਿਓ। ਤੇ ਹੋਰ ਬਹੁਤ ਕੁਝ ਸਾਹਮਣੇ ਪੰਜਾਬ 'ਚ ਵੀ ਆਊਗਾ। ਤੇ ਐਸੀ ਸਰਕਾਰ ਤੋਂ ਛੁਟਕਾਰਾ ਪਾਉਣਾ। ਮੈਂ ਪੰਜਾਬੀਆਂ ਨੂੰ ਕਹਿਣਾ ਕਿ ਇਹ ਟੈਂਡੈਂਸੀ ਤਾਂ ਡਿਸਕਰੇਜ ਹੋਊਗੀ ਜੇ ਜਿਹੜਾ ਉਹ 13 ਜ਼ੀਰੋ ਕਹਿੰਦਾ ਨਾ, ਉਹ 013 ਕਰ ਦਿਓ। ਤਾਂ ਇਹ ਟੈਂਡੈਂਸੀ ਜਦ ਇਹ ਡਿਸਕਰੇਜ ਹੋਣੀ ਤੇ ਮੈਂ ਤਾਂ ਇੰਨਾ ਹੀ ਕਹਿਣਾ ਸੀ ਬਾਕੀ ਤੁਸੀਂ ਕੁਝ ਪੁੱਛਣਾ ਤਾਂ ਹੁਣ ਪੁੱਛੋ ਕਿ ਐਸੀ ਪਾਰਟੀ ਸੱਤਾ ਚ ਆ ਗਈ ਹੈ ਜਿਹਦੇ ਅੱਬ ਦੇ ਮਿਨਿਸਟਰ ਇਹ ਕਹਿ ਕੇ ਜਾ ਰਹੇ ਨੇ ਕਿ ਇਹ ਤਾਂ ਲੀਡਰਸ਼ਿਪ ਹੀ ਬਰਬਾਦ ਹੋ ਗਈ ਵਿਗੜ ਗਈ ਤੇ ਪਾਰਟੀ ਛੱਡ ਰਹੇ ਨੇ ਕਦੇ ਵੀ ਕੋਈ ਮਿਨਿਸਟਰ ਹੋਵੇ ਉਹ ਕਦੇ ਪਾਰਟੀ ਇਸ ਤਰ੍ਹਾਂ ਛੱਡਦਾ ਔਰ ਉਸ ਦੇ باوجود ਲੋਕ ਰਾਜ ਦੇ ਅੰਦਰ ਲੋਕ ਲਾਗ ਲੋਕਾਂ ਦੀ ਸ਼ਰਮ ਬਹੁਤ ਜ਼ਰੂਰੀ ਹੁੰਦੀ ਹੈ ਪਰ ਉਹ ਜਿਹੜੇ ਲੀਡਰ ਚਲਾ ਰਹੇ ਨੇ ਉਹਨਾਂ ਨੂੰ ਉਹ ਵੀ ਨਹੀਂ ਹੈ ਲੋਕ ਲੋਕ लाज ਵੀ ਨਹੀਂ ਰੱਖਦੇ ਤੇ ਉਹਦੇ ਲਈ ਤਾਂ ਅਸੀਂ ਇਹੀ ਕਹਿ ਸਕਦੇ ਹਾਂ ਕਿ ਉਹਨਾਂ ਦਾ ਮਤਲਬ ਝੂਠ ਬੋਲਣ ਦਾ ਹੀ ਠੇਕਾ ਲਿਆ ਹੋਇਆ ਪੰਜਾਬ ਦੀ ਆਰਥਿਕਤਾ ਵੀ ਖਰਾਬ ਹੋ ਰਹੀ ਹੈ ਔਰ ਪੰਜਾਬ ਦਾ ਲਾਅ ਐਂਡ ਆਰਡਰ ਵੀ ਖਰਾਬ ਹੈ ਤੇ ਪਹਿਲੇ 21 ਦਿਨਾਂ ਚ ਹੀ 16 ਮਰਡਰ ਹੋ ਗਏ ਸੀ ਜਦੋਂ ਇਹ ਸਰਕਾਰ ਸੱਤਾ ਚਾਹੀਏ ਉਸ ਦੇ ਬਾਵਜੂਦ ਵੀ ਫਿਰ ਇੱਕ ਕਿਸ ਬੇਸ਼ਰਮੀ ਨਾਲ ਜਵਾਬ ਦਿੰਦੇ ਆ ਮੁੱਖ ਮੰਤਰੀ ਉਹ ਕਹਿੰਦੇ ਆ ਕਿ ਯੂਪੀ ਦਾ ਗ੍ਰਾਫ ਜਿਹੜਾ ਕ੍ਰਾਈਮ ਦਾ ਉਹ ਬਹੁਤ ਜ਼ਿਆਦਾ ਸਾਡਾ ਪੰਜਾਬ ਦਾ ਘੱਟ ਹੈ ਯੂਪੀ ਦੀ ਆਬਾਦੀ 25 ਕਰੋੜਾ ਪੰਜਾਬ ਦੀ ਪੌਣੇ 3 ਕਰੋੜ ਔਰ ਕਈ ਪੰਜਾਬ ਨਿਕਲੇ ਆਉਂਦੇ ਆ ਉਹਦੇ ਚੋਂ ਉਹ ਇਸ ਤਰ੍ਹਾਂ ਦੀ ਗੱਲ ਕਰਨਾ ਉਹ ਸੋਚਦੇ ਆ ਕਿ ਪਬਲਿਕ ਜਿਹੜੀ ਆ ਸਾਡੀ ਗੱਲ 'ਚ ਧੋਖੇ ਚ ਆ ਜਾਊਗੀ ਹੁਣ ਧੋਖੇ ਚ ਨਹੀਂ ਆਣਾ ਤੇ ਇਸ ਵਾਰ ਅਸੀਂ ਇਹ ਪੰਜਾਬ ਦੇ ਜਨਤਾ ਨੂੰ ਕਿਉਂਕਿ ਪੰਜਾਬੀ ਜਿਹੜੇ ਆ ਉਹਨਾਂ ਨਾਲ ਅਸੀਂ ਠੱਗੀ ਕੀਤੀ ਆ ਕਾਂਗਰਸ ਨੇ ਵੀ ਔਰ ਆਮ ਆਦਮੀ ਪਾਰਟੀ ਦੇ ਇੱਕ ਤਾਂ ਵਿਰੋਧੀ ਤਰ ਹੋ ਗਿਆ ਇੱਕ ਸੱਤਾ ਤਰ ਹੋ ਗਿਆ ਲੋਕਤੰਤਰ ਦੇ ਅੰਦਰ ਜਿੰਨੀ ਜ਼ਰੂਰੀ ਸੱਤਾ ਤਰ ਹੁੰਦੀ ਆ ਉਸ ਤੋਂ ਜ਼ਿਆਦਾ ਜ਼ਰੂਰੀ ਵਿਰੋਧੀ ਤਰ ਜਿਹੜੀ ਆ ਸੂਝਵਾਨ ਤੇ ਮਜ਼ਬੂਤ ਹੋਣੀ ਚਾਹੀਦੀ ਹੈ ਤੇ ਉਹ ਵਿਰੋਧੀ ਤਰ ਜਿਹੜੀ ਆ ਇਹ ਨੂਰਾ ਕੁਸ਼ਤੀ ਹੋ ਰਹੀ ਆ ਪੰਜਾਬ 'ਚ ਹੋਰ ਕੁਝ ਨਹੀਂ ਹੋ ਰਿਹਾ ਉੱਥੇ ਸਮਝੌਤਾ ਇੱਥੇ ਕਹਿੰਦੇ ਜੀ ਅਸੀਂ ਅਲੱਗ-ਅਲੱਗ ਤੇ ਪੰਜਾਬੀ ਜਿਹੜੇ ਆ ਦੁਨੀਆ ਚ ਰਾਜ ਕਰਦੇ ਆ ਕੈਨੇਡਾ 'ਚ ਤੇ ਬਾਕੀ ਜਗ੍ਹਾ ਸਾਡੇ ਇੰਨੇ ਪੰਜਾਬੀ ਮਨਿਸਟਰ ਆ ਜਿਨੇ ਭਾਰਤ ਸਰਕਾਰ 'ਚ ਨਹੀਂ ਆ ਇਹ ਐਨੀ ਸੂਝਵਾਨ ਹੈਗੇ ਨੇ ਉਹਨਾਂ ਨੂੰ ਧੋਖਾ ਦੇਣ ਦੀ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ ਆ ਇਸ ਵਾਰ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਇਹਨਾਂ ਦੇ ਇਹਨਾਂ ਬਹਿਕਾਵੇਆਂ 'ਚ ਨਹੀਂ ਆਉਣਗੇ ਔਰ ਪੰਜਾਬ 'ਚ ਜਿਸ ਤਰ੍ਹਾਂ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ ਔਰ ਇਹਨਾਂ ਪੋਲਿਟੀਕਲ ਪਾਰਟੀਆਂ ਦੀ ਤਰਫੋਂ ਕਰਾਇਆ ਜਾ ਰਿਹਾ ਮੈਂ ਇਹ ਸਮਝਦਾ ਤੁਸੀਂ ਆਪਣੇ ਦੇਖਿਆ ਹੋਣਾ ਇੱਕ ਜਥੇਬੰਦੀ ਆ ਕਿਸਾਨਾਂ ਦੇ ਅੰਦਰ ਲੱਖੋ ਵੱਲ ਉਹਨਾਂ ਨੇ ਕੀ ਬਿਆਨ ਦਿੱਤਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਮਦਦ ਕਰਾਂਗੇ ਕੋਈ ਕਿਸੇ ਪਾਰਟੀ ਨਾਲ ਜੁੜਿਆ ਹੋਇਆ ਕੋਈ ਕਿਸੇ ਨਾਲ ਜੁੜਿਆ ਹੋਇਆ ਇਹ ਅਸਲ 'ਚ ਕਿਸਾਨ ਅੰਦੋਲਨ ਨਹੀਂ ਪੰਜਾਬ ਦੇ ਅੰਦਰ ਇਹ ਕਿਸਾਨ ਜਥੇਬੰਦੀਆਂ ਨੇ ਔਰ ਜਿਹੜੇ ਕਿਸਾਨ ਨੂੰ ਬਦਨਾਮ ਕਰਦੇ ਆ ਇਹ ਬਹੁਤ ਮੰਦਪਾਗੀ ਗੱਲ ਆ ਕਿਸਾਨ ਜਿਹੜਾ ਬੜਾ ਪਵਿੱਤਰ ਹੈਗਾ ਉਸ ਉਸ ਦੀ ਪਵਿੱਤਰਤਾ ਨੂੰ ਵੀ ਇਹ ਪੰਗ ਕਰਦੇ ਆ ਕਿਸਾਨ ਅਨੁਸ਼ਾਸਨ ਚ ਰਹਿਣ ਵਾਲਾ ਹੁੰਦਾ ਕਿਸਾਨ ਦੇਸ਼ ਭਗਤ ਹੁੰਦਾ ਔਰ ਕਿਸਾਨ ਅਨਦਾਤਾ ਵੀਆ ਪਰ ਉਸ ਦੇ ਨਾਮ ਨੂੰ ਬਦਨਾਮ ਕਰ ਰਹੀਆਂ ਇਹ ਜਥੇਬੰਦੀਆਂ ਔਰ ਇਹ ਕਹਿੰਦੇ ਆ ਜੀ ਅਸੀਂ ਸਵਾਲ ਪੁੱਛਨੇ ਆਰੇ ਸਵਾਲ ਉਹ ਪਿੰਡਾਂ ਦੇ ਲੋਕ ਸਮਦਰਸ਼ਨ ਕੇ ਕਹਿੰਦੇ ਅਸੀਂ ਪਿੰਡਾਂ ਚ ਬੜ ਨਹੀਂ ਦੇਣਾ ਮੈਂ ਬੋਰਡ ਲਗਾ ਦਿੰਦਾ ਕਿ ਇੱਥੇ ਪੱਤਰਕਾਰ ਕੋਈ ਨਹੀਂ ਬੜ ਸਕਦਾ ਮੈਂ ਕਿੱਦਾਂ ਰੋਕ ਲੂੰਗਾ ਜੀ ਬੋਰਡ ਹੀ ਲਾ ਸਕਦਾ ਨਾ ਮੈਂ ਔਰ ਸਾਡੇ 26000 ਬੂਥ ਨੇ ਸੂਬੇ ਦੇ 19000 ਬੂਥ ਭਾਜਪਾ ਦੇ ਬਣੇ ਹੋਏ ਆ ਔਰ ਅਸੀਂ ਬੂਥ ਸਮੇਲਨ ਵੀ ਕਰ ਰਹੇ ਆ ਉਹ ਪਿੰਡਾਂ ਚ ਦੇ ਲੋਕ ਰਹਿੰਦੇ ਆ ਪਿੰਡਾਂ ਦੇ ਹੀ ਬੂਥ ਆ ਬਣੇ ਹੋਏ ਉਥੇ ਕਿਸ ਤਰ੍ਹਾਂ ਪਿੰਡਾਂ ਵਾਲਿਆਂ ਨੂੰ ਰੋਕ ਲੈਣਗੇ ਮੇਰਾ ਪਿੰਡ ਤਨੌਲਾ ਮੈਂ ਹੁਣ ਪਿਛਲੇ 8 ਸਾਲ ਤੋਂ ਰਾਜਪੁਰਾ 'ਚ ਕੰਮ ਕਰ ਰਿਹਾ ਠੀਕ ਹੈ ਸਾਰੇ ਪਿੰਡਾਂ 'ਚ ਘੁੰਮਦੇ ਆ ਰੋਕ ਲੈਣ ਇਹ ਇਹ ਕੋਈ ਅਤੰਕਵਾਦ ਆ ਗਿਆ ਇਹਨੂੰ ਰਾਜਨੀਤਿਕ ਅਤੰਕਵਾਦ ਕਹਿੰਦੇ ਆ ਜਿਹੜਾ ਇਹ ਕੰਮ ਚੱਲ ਰਿਹਾ ਇਹ ਪੰਜਾਬ ਦੇ ਹਾਲਾਤ ਖਰਾਬ ਕਰਾਉਣਗੇ ਇਹ ਆਮ ਆਦਮੀ ਪਾਰਟੀ ਕਰਾ ਰਹੀ ਹੈ ਇਹ ਕਾਂਗਰਸ ਕਰਾ ਰਹੀ ਹੈ ਇਹ ਮਿਲੀ ਜੁਲੀ ਨੂਰਾ ਕੁਸ਼ਤੀ ਆ ਸਾਰੀ ਇਸ ਕਰਕੇ ਇਹਨਾਂ ਨੂੰ ਰੋਕਿਆ ਜਾਣਾ ਬਹੁਤ ਜ਼ਰੂਰੀ ਹੈ ਇਹਨਾਂ ਨੂੰ ਇਸ ਟੈਂਡੈਂਸੀ ਨੂੰ ਡਿਸਕਰੇਜ ਕਰਨਾ ਬਹੁਤ ਜ਼ਰੂਰੀ ਹੈ ਇਹ ਜਿਹੜੀ ਪੰਜਾਬ ਦੇ ਅੰਦਰ ਇਹਨਾਂ ਨੇ ਇਸ ਤਰ੍ਹਾਂ ਚਲਾਈ ਆ ਔਰ ਮੈਂ ਇਹਨਾਂ ਨੂੰ ਸਾਫ਼ ਕਹਿਣਾ ਕਿ ਭਾਈ ਹਰ ਜਗ੍ਹਾ ਆਵਾਂਗੇ ਇੱਕ ਮਰਨ ਨੂੰ ਫਿਰਦਾ ਇੱਕ ਮਰਨ ਨੂੰ ਫਿਰਦਾ ਅਸੀਂ ਪੰਜਾਬ ਦੀ ਸੂਬੇ ਦੀ ਸ਼ਾਂਤੀ ਲਈ ਜਾਨ ਤੱਕ ਦੇਣ ਲਈ ਵੀ ਤਿਆਰ ਆ ਪਹਿਲਾਂ ਵੀ ਭਾਜਪਾ ਨੇ ਔਰ ਜਨ ਸੰਘ ਦੇ ਟਾਈਮ ਤੋਂ ਸ਼ਹਾਦਤਾਂ ਦਿੱਤੀਆਂ ਨੇ ਤੇ ਜੇ ਜ਼ਰੂਰਤ ਪਊ ਫੇਰ ਦੇਵਾਂਗੇ ਤੇ ਅਸੀਂ ਇਹਨਾਂ ਨੂੰ ਕਹਿਣਾ ਕੁਛ ਨਹੀਂ ਅਸੀਂ ਤਾਂ ਇਹਨਾਂ ਦਾ ਜ਼ੁਲਮ ਸਹਿਣਾ ਔਰ ਜ਼ੁਲਮ ਦੇ ਖਿਲਾਫ ਹੀ ਖਾਲਸਾ ਦਾ ਨਿਰਮਾਣ ਹੋਇਆ ਠੀਕ ਹੈ ਤੇ ਪੰਜਾਬ ਦੀ ਧਰਤੀ ਤੇ ਇਸ ਤਰ੍ਹਾਂ ਦਾ ਜ਼ੁਲਮ ਨਹੀਂ ਚੱਲ ਸਕਦਾ ਕਿ ਇਹ ਆਏਗਾ ਇਹ ਨਹੀਂ ਆਏਗਾ ਇਹ ਕੋਈ ਡੈਮੋਕ੍ਰੇਸੀ ਹੋਈ ਇਹ ਲੋਕਤੰਤਰ ਇਹ ਲੋਕਤੰਤਰ ਦੀ ਰਿਸਪੈਕਟ ਹੋਈ ਇਹ ਤਾਂ ਸਿਰਫ ਕੁਝ ਕਾਮਰੇਡ ਮਿਲ ਕੇ ਗੁੰਮਰਾਹ ਕਰ ਰਹੇ ਆ ਲੋਕਾਂ ਨੂੰ ਜਥੇਬੰਦੀ ਬਣਾ ਕੇ ਗੁੰਮਰਾਹ ਕਰਦੇ ਆ ਇਹ ਅਸੀਂ ਜਿਆਦਾ ਲੰਬਾ ਨਹੀਂ ਚੱਲਣ ਦੇਵਾਂਗੇ ਔਰ ਅਸੀਂ ਇਸ ਵੇਲੇ 27 ਦੀ ਲੜਾਈ ਵੀ ਲੜ ਰਹੇ ਆ ਔਰ ਜਿੰਨਾ ਵਿਰੋਧ ਕਰਨਾ ਕਰ ਲੈਣ ਵਿਰੋਧ ਦਾ ਸਾਨੂੰ ਲਾਭ ਹੋਣਾ ਮੈਂ ਅੱਜ ਕਹਿ ਰਿਹਾ ਤੁਸੀਂ ਰਿਜ਼ਲਟ ਦੇਖੋਗੇ ਇਸ ਵਾਰ ਪੰਜਾਬ ਦੇ ਔਰ ਇਸ ਦਾ ਬਹੁਤ بڑا ਲਾਭ ਹੋਣ ਵਾਲਾ ਲੋਕ ਇਸ ਨੂੰ ਡਿਸਕਰੇਜ ਕਰਨਗੇ ਪੰਜਾਬ ਦੇ ਹਮੇਸ਼ਾ ਉਹਨਾਂ ਨੇ ਡੈਮੋਕ੍ਰੇਸੀ ਦੇ ਲਈ ਵੀ ਔਰ ਦੇਸ਼ ਦੀ ਆਜ਼ਾਦੀ ਦੇ ਅੰਦੋਲਨ ਚ ਵੀ ਸਭ ਤੋਂ ਜ਼ਿਆਦਾ ਪੰਜਾਬੀਆਂ ਦਾ ਯੋਗਦਾਨ ਰਿਹਾ ਔਰ ਇਸ ਨੂੰ ਵੀ ਖਤਮ ਕਰਦੇ ਹੋਜੀ ਟੈਂਡੈਂਸੀ ਨੂੰ ਕਿਉਂਕਿ ਇਹ ਪਹਿਲਾਂ ਸਾਡੀ ਯੂਥ ਦਾ ਕਿੰਨਾ ਨੁਕਸਾਨ ਹੋਇਆ ਤੇ ਉਸ ਪਾਸੇ ਨੂੰ ਲੈ ਕੇ ਜਾ ਰਹੇ ਤੇ ਸਾਡੇ ਕੋਈ ਵੀ ਬੜੀਆਂ-ਬੜੀਆਂ ਫੈਕਟਰੀਆਂ ਕੋਈ بڑے ਲੋਕ ਇੱਥੇ ਆਉਣ ਨੂੰ ਤਿਆਰ ਨਹੀਂ ਇਨਵੈਸਟਮੈਂਟ ਇਹਨਾਂ ਦੀ ਵਜ੍ਹਾ ਕਰਕੇ ਆ ਕਿੰਨਾ ਨੁਕਸਾਨ ਹੋਇਆ ਪੰਜਾਬ ਨੂੰ ਔਰ ਹੁਣ ਕਿੰਨਾ ਕੁ ਹੋਰ ਕਰਨਾ ਸਾਡੇ ਲੋਕ ਵਿਦੇਸ਼ਾਂ ਜਾ ਕੇ ਬੈਠੇ ਆ ਉੱਥੇ ਕਿਸ ਤਰ੍ਹਾਂ ਦੇ ਕੰਮ ਉਹਨਾਂ ਨੂੰ ਕਰਨੇ ਪੈ ਰਹੇ ਆ ਕੋਈ ਟਰੱਕ ਚਲਾ ਰਿਹਾ ਕੋਈ ਕੁਝ ਚਲਾ ਰਿਹਾ ਇੱਥੇ ਰਾਜ ਕਰਦੇ ਸੀ ਐਸੀ ਸਥਿਤੀ ਦਾ ਨਿਰਮਾਣ ਕਿਸ ਨੇ ਕੀਤਾ ਇਹਨਾਂ ਨੇ ਕਰਵਾਇਆ ਇਹੋ ਜੀ ਸੋਚਣੇ ਕਰਵਾਇਆ ਇਸ ਲਈ ਕਿਸਾਨਾਂ ਦਾ ਜੋ ਵੀ ਹਿੱਤ ਹੋਵੇ ਅਸੀਂ ਇਹ ਕਹਿੰਦੇ ਆ ਕਿ ਆ ਪੰਜਾਬ ਬੀਜੇਪੀ ਆਫਿਸ 'ਚ ਬੈਠੇ ਆ ਜਦੋਂ ਮਰਜ਼ੀ ਆ ਜਾਣ ਸਵਾਗਤ ਕਰਾਂਗੇ ਉਹਨਾਂ ਦਾ ਸਾਡੇ ਕੋਲ ਪੁੱਛ ਲੈਣ ਜਿਹੜੇ ਸਵਾਲ ਪੁੱਛਣੇ ਆ ਹੁਣ ਜੇ ਸ਼ੋਭਕਰ ਮੰਡੀ ਹੱਤਿਆ ਕਿੱਦਾਂ ਹੋਈ ਕਹਿੰਦੇ ਉਹ ਅਸੀਂ ਕੀਤੀ ਆ ਸਾਰਿਆਂ ਨੂੰ ਪਤਾ ਉਹ ਅਸੀਂ ਵੀ ਕਹਿੰਦੇ ਆ ਕਿ ਮੰਦ ਭਾਗੀ ਗੱਲ ਆ ਕਿਸੇ ਵੀ ਨੌਜਵਾਨ ਦੀ ਜਾਨ ਨਹੀਂ ਜਾਣੀ ਚਾਹੀਦੀ ਅਸੀਂ ਵੀ ਉਸ ਦੀ ਨਿੰਦਾ ਕਰਦੇ ਆ ਪਰ ਕਿੰਨਾ ਹਾਲਾਤਾਂ ਚ ਹੋਈ ਕਿਉਂ ਹੋਈ ਇਹ ਕਿਸਾਨ ਜਥੇਬੰਦੀਆਂ ਜ਼ਿੰਮੇਦਾਰ ਨੇ ਇਹ ਸਾਰੀਆਂ ਚੀਜ਼ਾਂ ਦੀ ਮੋਦੀ ਜੀ ਤਾਂ ਇਹ ਕਹਿੰਦੇ ਆ ਕਿ ਕਿਸਾਨ ਦੇ ਉੱਪਰ ਨਾ ਲਾਠੀ ਚਲਾਉਣੀ ਐ ਨਾ ਡੰਡਾ ਚਲਾਉਣਾ ਔਰ ਮੈਂ ਸਮਝਦਾ ਕਿ ਐਸਾ ਪ੍ਰਧਾਨ ਮੰਤਰੀ ਜਿਹੜਾ ਕਿਸਾਨ ਏਤੂ ਹੋਵੇ ਕਿਸਾਨਾਂ ਦੇ ਹੱਕ 'ਚ ਫੈਸਲੇ ਲੈ ਰਿਹਾ ਹੋਵੇ ਔਰ ਇਹ ਸਰਾਂ ਦੀਆਂ ਗੱਲਾਂ ਕਰਨ ਪੰਜਾਬ ਦਾ ਮਾਹੌਲ ਖਰਾਬ ਕਰਨ ਇੱਕ ਸਾਜ਼ਿਸ਼ ਹੈ ਬਹੁਤ ਵੱਡੀ ਇਹ ਨਹੀਂ ਹੋਣੀ ਚਾਹੀਦੀ ਅਸੀਂ ਇਸ ਦੀ ਨਿੰਦਾ ਕਰਦੇ ਹਾਂ ਔਰ ਪਿੰਡਾਂ 'ਚ ਅਸੀਂ ਜਾਣਾ ਔਰ ਜੇ ਉਹਨਾਂ ਨੇ ਸਾਡੇ ਤੇ ਹਮਲੇ ਕਰਨੇ ਆ ਉਹ ਵੀ ਕਰ ਲੈਣ ਸਵਾਲ ਸਾਡੇ ਕੋਲੋਂ ਉੱਥੇ ਕਿਹੜੇ ਪੁੱਛਣਗੇ ਜੀ ਉਹ ਸੜਕਾਂ 'ਤੇ ਕੁਝ ਬੰਦਿਆਂ ਨੂੰ ਖੜੇ ਕਰਕੇ ਕੱਲੇ ਸਵਾਲ ਪੁੱਛਣੇ ਅਸੀਂ ਇਹਨਾਂ ਨੂੰ ਪ੍ਰੋਗਰਾਮ ਨਹੀਂ ਕਰੰਦੇ ਨੇ ਅਸੀਂ ਇਹ ਨਹੀਂ ਸਾਡੇ ਨਾਲ ਹੀ ਕਿਉਂ ਭਗਵੰਤ ਮਾਨ ਨੇ 14 ਫਸਲਾਂ ਦੀ ਐਮਐਸਪੀ ਅਸੀਂ ਹਰਿਆਣਾ ਚ ਦੇ ਰੱਖੀ ਹੈ। ਕੇਰਲ ਨੇ 23 ਤੇ ਦੇ ਰੱਖੀ ਹੈ। ਤੇ ਗੋਭੀ ਤੇ ਉਹਦੇ ਤੇ ਵੀ ਉਹ ਖਰੀਦੇ ਆ ਆਲੂ ਵੀ। ਠੀਕ ਹੈ। ਹਾਂ ਹਰਿਆਣਾ ਚ ਉਜੜੀ ਕੀ ਆ ਪਰ ਭਾਈ ਭਾਵ ਅੰਤਰ ਪਰ ਭਾਈ ਜੋਜ ਦਾ ਉਹਦੇ ਤਹਿਤ ਠੀਕ ਹੈ। ਤੇ ਇਹ ਨਹੀਂ ਕਰ ਸਕਦੇ ਪੰਜਾਬ ਚ ਨਹੀਂ ਕਰਵਾ ਸਕਦੇ। ਕਿਸੇ ਇੱਕ ਨੇ ਵੀ ਇਹ ਸਟੇਟਮੈਂਟ ਨਹੀਂ ਦਿੱਤੀ ਕਿ ਪੰਜਾਬ ਸਰਕਾਰ ਆ ਕੰਮ ਕਰੇ। ਉਹ ਸਾਡੀ ਮੈਡਮ ਚੁਪਕੀ ਨੇ ਤਾਂ ਬਹੁਤ ਕੁਝ ਕਿਹਾ ਸੀ। ਅਨਮੋਲ ਗਗਨ ਮਾਨ ਨੇ ਟੁਰਕੀਆ ਮਾਰਦੀ ਸੀ ਐ ਐਮਐਸਪੀ ਦੇਮਾ ਕੇ ਕੇਜਰੀਵਾਲ ਨੇ ਕਹਤਾ ਉਹ ਕੇਜਰੀਵਾਲ ਦਾ ਜੇਲ੍ਹ ਚ ਬੈਠਾ ਕ腐ਸ਼ਨ ਕਰਕੇ ਔਰ ਆਪ ਹੋਰ ਸੱਤਾ 'ਚ ਬੈਠੀ ਹੈ ਤੇ ਭਗਵੰਤ ਮਾਨ ਨੇ ਵੀ ਕਿਹਾ ਸੀ ਉਹਦੀ ਵੀ ਕਲਿੱਪਿੰਗ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਮੈਂ ਕੀ ਦੱਸਾਂ ਗੱਲਾਂ ਮੇਰੇ ਨਾਲ ਤਾਂ ਜ਼ਿਆਦਾ ਜਾਣਦੇ ਹੋ ਸਾਰੇ ਪਰ ਇਹ ਜਿਹੜਾ ਹੈਗਾ ਇੰਨਾ ਝੂਠ ਬੋਲ ਕੇ ਕਿਸਾਨ ਨਾਲ ਫਰੇਵ ਕਰਕੇ ਜੋ ਉਹਨਾਂ ਨੇ ਕਰਨਾ ਸੀ ਨਹੀਂ ਕੀਤਾ ਔਰ ਭਾਜਪਾ ਨੇ ਕੀਤਾ ਅਸੀਂ ਤਾਂ ਕਹਿੰਦੇ ਆ ਸਾਡੇ ਐਗਰੀਕਲਚਰ ਮਿਨਿਸਟਰ ਨੇ ਕਿਹਾ ਵੀ ਉਹਨਾਂ ਨੂੰ ਲੈ ਆਉਣਾ ਜਦੋਂ ਮਰਜੀ ਅਸੀਂ ਪੰਜ ਫਸਲਾਂ ਦਾ ਕੰਟਰੈਕਟ ਕਰਨ ਨੂੰ ਤਿਆਰ ਹਾਂ ਦਾਣਾ-ਦਾਣਾ ਚੱਕਾਂਗੇ ਕੋਈ ਜਿਹੜੀ ਨਵੀਂ ਵੀ ਬੀਜਣੀ ਆ ਉਹਨਾਂ ਨੇ ਹੋਰ ਬੀਜਣੀ ਹੋਵੇ ਉਹ ਵੀ ਲਿਆਓ ਸਾਡੇ ਕੋਲ ਉਹ ਵੀ ਲਿਖ ਦਿੰਨੇ ਆ ਕਰ ਦਿੰਨੇ ਆ ਤੇ ਹੋਰ ਇਸ ਤੋਂ ਜ਼ਿਆਦਾ ਸਰਕਾਰ ਕੀ ਕਰੇਗੀ ਔਰ ਹੁਣ ਅੱਜ ਦੀ ਡੇਟ 'ਚ ਸਰਕਾਰ ਦਾ ਇਲੈਕਸ਼ਨ ਕਮਿਸ਼ਨ ਆ ਉਹ ਕਹਿੰਦੇ ਆ ਸਾਡੇ ਕੋਲੋਂ ਜਵਾਬ ਮੰਗਦੇ ਆ ਉਹਨਾਂ ਤੋਂ ਜਵਾਬ ਮੰਗ ਲਓ ਇਹ ਤਾਂ ਜਾਣ ਬੁੱਝ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੈ ਡੈਮੋਕ੍ਰੇਸੀ ਦਾ ਕਾਹਨ ਕਰਨ ਦੀ ਸਾਜ਼ਿਸ਼ ਆ ਇਹ ਮੈਂ ਸਮਝਦਾ ਕਿ ਜਿਹੜੇ ਲੋਕਤੰਤਰ ਦਾ ਸਨਮਾਨ ਨਹੀਂ ਕਰਦੇ ਉਹ ਦੇਸ਼ ਦਾ ਅਪਮਾਨ ਆ ਉਹਨਾਂ ਸ਼ਹੀਦਾਂ ਦਾ ਅਪਮਾਨ ਜਿਨ੍ਹਾਂ ਨੇ ਸ਼ਹਾਦਤ ਦੇ ਕੇ ਇਹ ਆਜ਼ਾਦੀ ਲੈ ਕੇ ਦਿੱਤੀ ਹੈ ਸਾਨੂੰ ਉਸ ਦਾ ਨਿਕ ਵੀ ਇਹ ਮੰਨਣ ਨਹੀਂ ਦਿੰਦੇ ਔਰ ਇਹ ਕਹਿੰਦੇ ਆ ਕਿ ਅਸੀਂ ਤਾਂ ਠੱਕਾ ਕਰਾਂਗੇ ਇਹਦੇ ਚ ਕੇਜਰੀਵਾਲ ਦਾ ਬਹੁਤ ਵੱਡਾ ਯੋਗਦਾਨ ਜਿਹੜਾ ਸ਼ਹੀਦ ਆਗਮ ਭਗਤ ਸਿੰਘ ਦੀ ਫੋਟੋ ਲਾ ਲੈਂਦਾ ਔਰ ਸੰਵਿਧਾਨ ਦਾ ਘਾਣ ਕਰਦੇ ਆ ਫੋਟੋ ਲਾ ਲੈਂਦੇ ਡਾਕਟਰ ਅੰਬੇਡਕਰ ਦੀ ਔਰ ਉਸੇ ਦਾ ਬਣਾਇਆ ਹੋਇਆ ਸੰਵਿਧਾਨ ਆ ਜਿਹਦਾ ਘਾਣ ਕਰਨ ਲੱਗੇ ਹੋਏ ਆ ਕਿ ਕਿਉਂਕਿ ਜੇ ਸ માનਯੋਗ ਸੁਪਰੀਮ ਕੋਰਟ 140 ਸੰਵਿਧਾਨਿਕ ਸੰਸਥਾ ਉਹਨਾਂ ਨੇ ਤੁਹਾਨੂੰ ਜੇਲ੍ਹ ਚ ਰੱਖਿਆ ਹੋਇਆ ਤੁਸੀਂ ਰੈਲੀਆਂ ਕਰਦੇ ਹੋ ਉਸੇ ਦੇ ਖਿਲਾਫ ਉਸੇ ਸੰਵਿਧਾਨ ਦਾ ਘਾਣ ਕਰ ਰਹੇ ਹੋ ਔਰ ਫਿਰ ਸ਼ਰਮ ਉਹਨਾਂ ਨੂੰ ਮਹਿਸੂਸ ਨਹੀਂ ਹੁੰਦੀ ਆਪ ਭਗਵੰਤ ਮਾਨ ਅਸੀਂ ਜੀ ਉਪਵਾਸ ਕਰ ਰਹੇ ਹਾਂ ਕਿੰਨਾ ਪਵਿੱਤਰ ਕਰ ਰਹੇ ਹੋ ਤੁਸੀਂ ਵੈਸੇ ਸਿੱਖ ਧਰਮ ਚ ਇਹ ਉਪਵਾਸ ਦਾ ਕੋਈ ਸਥਾਨ ਨਹੀਂ ਹੁੰਦਾ ਇਹ ਤਾਂ ਗੁਰੂ ਨਾਨਕ ਤਾਂ ਕਹਿੰਦੇ ਆ ਕਿ ਜੱਪ ਕੇ ਬਾਅਦ ਤੇ ਰੱਜ ਕੇ ਖਾ ਠੀਕ ਹੈ ਉਹਨਾਂ ਦਾ ਖੇਤੀ ਦੀ ਇਹਨੀ ਮਾਤਵ ਦੱਸਿਆ ਔਰ ਕੰਮ ਕਰਨਾ ਚਾਹੀਦਾ ਸਿੱਧੀ ਨੀयत ਰੱਖਣੀ ਚਾਹੀਦੀ ਆ ਪਾਪ ਨਹੀਂ ਕਰਨਾ ਚਾਹੀਦਾ ਇਹ ਪਾਪ ਹੀ ਪਾਪ ਕਰੀ ਜਾਂਦੇ ਨੇ ਲੋਕਾਂ ਦਾ ਪੈਸਾ ਖਾਈ ਜਾਂਦੇ ਆ ਜੇ ਇਹਨਾਂ ਦੇ ਹੋਰ ਕੰਮ ਵੀ ਨਿਕਲਣੇ ਤੁਸੀਂ ਦੇਖੋ ਤੇ ਹੋਰ ਬਹੁਤ ਕੁਝ ਸਾਹਮਣੇ ਪੰਜਾਬ 'ਚ ਵੀ ਆਊਗਾ ਤੇ ਐਸੀ ਸਰਕਾਰ ਤੋਂ ਛੁਟਕਾਰਾ ਪਾਉਣਾ ਮੈਂ ਪੰਜਾਬੀਆਂ ਨੂੰ ਕਹਿਣਾ ਕਿ ਇਹ ਟੈਂਡੈਂਸੀ ਤਾਂ ਡਿਸਕਰੇਜ ਹੋਊਗੀ ਜੇ ਜਿਹੜਾ ਉਹ 13 ਜ਼ੀਰੋ ਕਹਿੰਦਾ ਨਾ ਉਹ 0 13 ਕਰ ਦਿਓ ਤਾਂ ਇਹ ਟੈਂਡੈਂਸੀ ਜਿਹੜੀ ਹੈ ਡਿਸਕਰੇਜ ਹੋਣੀ ਹੈ ਤੇ ਮੈਂ ਤਾਂ ਇੰਨਾ ਹੀ ਕਹਿਣਾ ਸੀ ਬਾਕੀ ਤੁਸੀਂ ਕੁਝ ਪੁੱਛਣਾ ਤਾਂ ਹੁਣ ਪੁੱਛ ਲਿਓ। ਇਹਵਾ ਤਾਂ ਤੁਸੀਂ ਸਿੰਦਾ ਆ ਰਹੇ ਹੋ ਕਿ ਆਪ ਆਪੀ ਕਾਰਨ ਦੇ ਪਿੱਛੇ। ਹਾਂਜੀ ਹੈ। ਕਿਹੜੇ ਤੱਕ ਤੁਸੀਂ ਦੇਤੇ ਆ ਬਾਕੀ। ਮੇਰੀ ਗੱਲ ਸੁਣੋ। ਧੱਲੇਵਾਲ ਜੀ ਨੇ ਕੀ ਕਿਹਾ? ਕਿ ਜੀ ਰਾਮ ਮੰਦਰ ਦੀ ਵਜ੍ਹਾ ਕਰਕੇ ਮੋਦੀ ਜੀ ਦਾ ਗ੍ਰਾਫ ਬਹੁਤ ਉੱਪਰ ਚਲਾ ਗਿਆ। ਇਹ ਥੋੜਾ ਪਹਿਲਾਂ ਲੱਗਦੇ ਤਾਂ ਇਹ ਨੀਚੇ ਆ ਸਕਦਾ ਸੀ। ਬਈ ਗਰਾਵ ਨੀਚੇ ਲਿਆ ਕੇ ਕਿਸਾਨ ਦਾ ਕੋਈ ਭਲਾ ਹੋਊਗਾ ਜਾਂ ਉੱਪਰ ਲਿਆ ਕੇ ਕੋਈ ਭਲਾ ਹੋਊਗਾ ਠੀਕ ਹੈ ਇਹ ਜਿਹੜੀਆਂ ਸਾਰੀਆਂ ਗੱਲਾਂ ਚੋਂ ਪੈਂਦੇ ਆ ਉਹ ਆਵਾਜ਼ੀ ਪਾਰਟੀ ਦੀ ਗੱਲ ਆ ਉਹ ਕੇਜਰੀਵਾਲ ਤੇ ਭਗਵੰਤ ਮਾਨ ਦੀ ਗੱਲ ਆ ਤੇ ਇਹਦੇ ਚ ਕੋਈ ਕਿਸਾਨਾਂ ਦਾ ਕੰਮ ਕਰ ਰਹੇ ਹੋ ਉਹ ਤਾਂ ਆਪਦੇ ਰਾਜਨੀਤਿਕ ਹਿੱਤ ਜਿਹੜੇ ਉਹਨਾਂ ਦੇ ਆਕਾ ਨੇ ਉਹਨਾਂ ਦੇ ਰਾਜਨੀਤਿਕ ਹਿੱਤ ਸਾਧ ਰਹੇ ਆ ਕਿਸਾਨ ਇਹ ਤੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਸਾਨਾਂ ਦੇ ਹਿੱਤ ਚ ਉਹਨਾਂ ਨੇ ਕੰਮ ਕੀਤਾ ਸਿੱਖਾਂ ਦੇ ਹਿੱਤ ਚ ਉਹਨਾਂ ਨੇ ਕੰਮ ਕੀਤਾ ਆ ਕਾਲੀ ਸੂਚੀ ਦੈਨ ਸੋ ਲੋਕ ਕ੍ਰੀਬ ਲੋਕ 36 36 ਸਾਲਾਂ ਤੋਂ ਘਰਾਚ ਨਹੀਂ ਸੀ ਆ 파ਰੇ ਉਹਨਾਂ ਨੇ ਬਿਨਾਂ ਮੰਗੇ ਆਕਾਲੀ ਦਲ ਨੇ ਵੀ ਮੰਗ ਕੀਤੀ ਜਿਹੜੇ ਬੰਦੇ ਸਭ ਤੋਂ ਵੱਡੇ ਉਹਨਾਂ ਨੇ ਬਿਨਾਂ ਮੰਗੇ ਕਾਲੀ ਸੂਚੀ ਖਤਮ ਕਰਤੀ ਔਰ ਉਸ ਤੋਂ ਬਾਅਦ ਕੀ ਕੀਤਾ ਜਥੇਦਾਰ ਕੌਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸੀ ਠੀਕ ਹੈ ਜਥੇਦਾਰ ਕੀ ਹੁੰਦਾ ਜੀ ਸਿੱਖਾਂ ਦਾ uop ਹੁੰਦਾ ਉਹਦੇ ਟੁਕੜੇ ਟੁਕੜੇ ਕਰਤੇ ਦੋ ਬਾਰੇ ਪੰਥਕ ਸਰਕਾਰ ਆ ਗਈ ਇਹਨਾਂ ਨੇ ਸਜ਼ਾ ਨਹੀਂ ਦਿੱਤੀ ਉਹਨੂੰ ਇਹ ਕਹਿੰਦੇ ਪੰਥ ਦੇ ਰਾਖੇ ਆ ਜੀ ਇਹਨਾਂ ਨੂੰ ਪੁੱਛਿਆ ਕਰੋ ਨਾ ਜਵਾਬ ਦੇਣਾ ਇਸ ਕੱਲ ਦਾ ਸੁਖਵੀਰ ਸਿੰਘ ਬਾਦਲ ਇਸ ਦਾ ਦੋਸ਼ੀ ਹੈ ਹੋਮ ਮਿਨਿਸਟਰ ਸੀ ਇਹਨੂੰ ਜਿਹਨਾਂ ਲੋਕਾਂ ਨੇ ਉਹ ਕੀਤਾ ਸਾਹਮਣੇ ਲਿਆਉਣਾ ਚਾਹੀਦਾ ਸਜ਼ਾ ਦੇਣੀ ਚਾਹੀਦੀ ਸੀ ਤੁਸੀਂ ਭਾਜਪਾ ਦੀ ਸਰਕਾਰ ਲਿਆਓ ਅਸੀਂ ਉਸ ਵੇਲੇ ਕੇਸ ਕੱਢ ਕੇ ਲਿਆ ਦੇਾਂਗੇ ਜਿੱਦਾਂ 84 ਦੀ ਨਸਲ ਕੁਛੀ ਨਹੀਂ ਸਜ਼ਾ ਦਵਾਈ ਹੈ ਕੇਸ ਬੰਦ ਹੋ ਗਏ ਸੀ ਦੁਬਾਰਾ ਸਜ਼ਾ ਦਵਾਈ ਇਹ ਮੋਦੀ ਜੀ ਨੇ ਕੀਤਾ ਜਿਹੜੇ ਸਾਬਜਾਦਿਆਂ ਦੀ ਸ਼ਹਾਦਤ ਨੂੰ ਨੰਮਨ ਕਰਨ ਦਾ ਸਾਇਦ ਸਾਇਦਕਾਰ ਕੀ ਲਿਖਦੇ ਸੀ ਜਿਹੜੇ ਹਿਸਟਰੀ ਲਿਖਦੇ ਆ ਉਹ ਲੇ ਜੇ ਅੱਜ 100 ਸਾਲ ਇਹ ਸ਼ਹਾਦਤ ਨੂੰ ਨਮਨ ਨਾ ਕੀਤਾ ਗਿਆ ਯਾਦ ਨਾ ਕੀਤਾ ਗਿਆ ਤੇ ਲੋਕ ਕਿਆ ਕਰਨਗੇ ਇਹ ਕਾਲਪਨਿਕ ਕਹਾਣੀ ਤੇ ਉਹ ਵੀ ਨਰਿੰਦਰ ਮੋਦੀ ਜੀ ਨੇ ਕੀਤਾ ਤੇ ਜੇ ਕਰਤਾ ਉਹਦਾ ਵੀ ਵਿਰੋਧ ਕਰਨ ਲੱਗੇ ਇਹ ਤੱਕ ਕਹਿੰਦੇ ਆ ਕਿ ਸਿੱਖ ਪੰਥ ਸਾਡੀ ਜੇਬ ਚ ਰਹੇ ਇੱਕ ਪਰਿਵਾਰ ਦੇ ਲਈ ਰਹੇ ਇਹ ਸਿੱਖ ਖਾਲਸਾ ਜਿਹੜਾ ਇਦਾਂ ਨਹੀਂ ਰਹਿਣਾ ਤੇ ਖਾਲਸਾ ਦੀ ਦਿੱਖ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ ਉਹ ਜੇ ਠੀਕ ਕਰਨ ਦੀ ਕੋਸ਼ਿਸ਼ ਕਰਦੇ ਆ ਨਰਿੰਦਰ ਮੋਦੀ ਜੀ ਕਰਦੇ ਆ ਉਹਨਾਂ ਦਾ ਮਾਨ ਤੇ ਸਨਮਾਨ ਜ਼ਰੂਰ ਬਹਾਲ ਹੋਣਾ ਚਾਹੀਦਾ ਕੀਤਾ ਕਰਤਾਰਪੁਰ ਸਾਹਿਬ ਦਾ ਲੰਘਾ ਖੋਲਿਆ ਹੋਰ ਵੀ ਜੋ-ਜੋ ਕਰਨ ਵਾਲੀਆਂ ਗੱਲਾਂ ਨੇ ਔਰ ਜੇ ਅਸੀਂ ਉੱਥੋਂ ਵਾਪਸ ਲੈ ਕੇ ਆ ਰਹੇ ਹਾਂ ਕਾਨੂੰਨ ਬਣਾ ਕੇ ਨਾਗਰਿਕਤਾ ਦੇ ਰਹੇ ਹਾਂ afghanistan ਚੋਂ ਜਿੱਥੇ 5 ਲੱਖ ਦੇ ਕਰੀਬ ਸਾਡੀ ਆਬਾਦੀ ਸੀ ਸਿੱਖਾਂ ਦੀ ਪੰਜਾਬੀਆਂ ਦੀ ਤੇ ਉੱਥੇ ਪੰਜ ਰਹਿ ਗਏ ਨੇ ਐਸੀ ਬੁਰੀ ਹਾਲਤ ਹੋ ਗਈ ਹੈ ਤੇ ਇਹ ਵਿਰੋਧ ਕਰਦੇ ਆ ਕੇਜਰੀਵਾਲ ਹਣੀ ਪਗ ਮਤਮਾਨ ਜੀ ਨੂੰ ਮੈਂ ਕਹਿਣਾ ਕਿ ਪੂਰੇ ਗੁਰਸਿੱਖਤਾ ਬਣ ਜਾਓ ਪੰਜਾਬ ਦੇ ਮੁੱਖ ਮੰਤਰੀ ਹੋ ਸਾਡੀ ਸ਼ਾਨ ਹੋ ਤੁਸੀਂ ਇਹ ਤਣਾ ਕਰੋ ਉਹ ਵੀ ਨਹੀਂ ਬਣਦੇ ਇਸ ਕਰਕੇ ਮੈਂ ਜਿਹੜਾ ਹੈ ਇਹ ਆਉਣ ਵਾਲੇ ਟਾਈਮ ਦੇ ਅੰਦਰ ਅਸੀਂ ਪਿੰਡਾਂ 'ਚ ਵੀ ਦੱਸਣਾ ਸਭ ਜਗ੍ਹਾ ਦੱਸਣਾ ਇਹਨਾਂ ਨੂੰ ਜਵਾਬ ਨਹੀਂ ਲੱਭਣੇ ਇੰਨਾਂ ਗੱਲਾਂ ਦੇ ਔਰ ਜੋ ਸਾਨੂੰ ਕਹਿੰਦੇ ਅਸੀਂ ਪਿੰਡਾਂ 'ਚ ਨਹੀਂ ਬਣਨ ਦੇਣਾ ਪਿੰਡਾਂ 'ਚ ਹੀ ਰਹਿਣਾ ਅਸੀਂ ਇਸ ਤੋਂ ਬਾਅਦ ਆ ਚੋਣ ਹੋ ਜਾਣੇ ਆ ਇਸ ਤੋਂ ਬਾਅਦ ਵੀ ਪਿੰਡਾਂ 'ਚ ਹੀ ਆ ਔਰ ਇੱਦਾਂ ਕੀ ਕੰਮ ਕਰਾਂਗੇ ਪੂਰਾ ਓਕੇ ਜਿਵੇਂ ਇਹਨਾਂ ਨੇ ਕਾਮਰੇਡਾ ਨੇ ਉੱਥੇ ਲੋਕਾਂ ਚ ਕੁਝ ਬੈਠ ਕੀਤੀ ਹੈ ਨਾ ਇਹਨਾਂ ਨੂੰ ਵੀ ਐਕਸਪੋਜ਼ ਕਰਾਂਗੇ ਕਿ ਅਸੀਂ ਟਿੱਕੇ ਬੈਠਣ ਵਾਲੇ ਨਹੀਂ ਹਾਂਗੇ ਹੁਣ ਆਉਣ ਵਾਲੇ 3 ਸਾਲ ਜਿਹੜੇ ਆ ਉਹ ਇਸੇ ਤਰ੍ਹਾਂ ਹੀ ਕੰਮ ਕਰਨਾ ਸਾਡੀ ਇਲੈਕਸ਼ਨ ਹੀ ਰਹਿੰਦੀ ਹੈ ਹਮੇਸ਼ਾ 24 ਘੰਟੇ ਇਦਾਂ ਹੀ ਕੰਮ ਕਰੀਦਾ ਭਾਜਪਾ ਘਰ ਨਹੀਂ ਬੈਠਦੀ ਤੇ ਮੈਂ ਕਹਿੰਦਾ ਕਿ ਮਾਹੌਲ ਨਾ ਖਰਾਬ ਕਰੋ ਸਾਡੇ ਕੋਲੋਂ ਕੋਈ ਸਹਿਯੋਗ ਚਾਹੀਦਾ ਅਸੀਂ ਪੂਰਾ ਦੇਵਾਂਗੇ ਸਰਕਾਰ ਨੂੰ ਵੀ ਦੇਵਾਂਗੇ ਔਰ ਹਰ ਹਾਲ ਦੇ ਵਿੱਚ ਇਹ ਰਹਿਮ ਕਰੋ ਪੰਜਾਬੀਆਂ ਤੇ ਕੋਈ ਧੋਖਾ ਦੇ ਕੇ ਕੋਸ਼ਿਸ਼ ਕਰ ਰਹੇ ਹੋ ਪੰਜਾਬ ਦਾ ਵਿਕਾਸ ਰੋਕ ਰਹੇ ਹੋ ਭਾਈਚਾਰਕ ਸਾਂਝ ਰੋਕ ਰਹੇ ਹੋ ਅਸੀਂ ਭਾਈਚਾਰਕ ਸਾਂਝ ਜਿਹੜੀ ਆ ਉਹ ਬਣਾ ਕੇ ਰੱਖਣੀ ਆ ਔਰ ਪੰਜਾਬ ਦੀ ਵਿਕਾਸ ਵੀ ਕਰਨਾ ਇੰਨਾ ਹੀ ਕੁਐਸਚਨਸ ਪਲੀਜ਼ ਰਿਵਾਸ ਤਾਂ ਇੱਕ ਰਿਵਾਸ ਤਾਂ ਇੱਕ ਫਰਕੀ ਕੌਮੀ ਕਾਰਜ ਦਾ ਆਈਡੀਆ ਤੇ ਕਿਸਾਨਾਂ ਦੀ ਮਾਨਤਾ ਵੀ ਕਿ ਅਸੀਂ ਉਹਨਾਂ ਨੂੰ ਪੀਐਮ ਨਾਲ ਦੇਵਾਂਗੇ ਉਹਦੇ ਬਾਅਦ ਦੇਖੋ ਜੀ ਜਿਹੜੀਆਂ ਮੰਗਾਂ ਠੀਕ ਨੇ ਉਹਦੇ ਮਿਲਣ ਦੀ ਵੀ ਜ਼ਰੂਰਤ ਨਹੀਂ ਪੈਣੀ ਵੈਸੇ ਹੀ ਹੋ ਜਾਣੀਆਂ ਨੇ ਇਹ ਮੈਂ ਕਹਣਾ ਮੋਦੀ ਜੀ ਉਸ ਤੋਂ ਪਹਿਲਾਂ ਕਰਨ ਉਹ ਤਿਆਰ ਨੇ ਪਰ ਜਿਹੜੀਆਂ ਮੰਗਾਂ ਹੀ ਐਸੀਆਂ ਹੁਣ ਜਿਹੜੀ ਪੂਰੀਆਂ ਹੀ ਨਹੀਂ ਹੋ ਸਕਦੀਆਂ ਤੇ ਉਹਦੇ ਚ ਕੀ ਕੀਤਾ ਜਾਊਗਾ ਜੀ ਉਹ ਤਾਂ ਕੰਮ ਗੱਲ ਹੀ ਐਸੀ ਕਰਦੇ ਆ ਇੱਕ ਪੂਰੀ ਕਰਦੇ ਉਸ ਤੋਂ ਬਾਅਦ ਦੂਜੀ ਲਈ ਬੈਠ ਜਾਂਦੇ ਆ ਤੇ ਉਹ ਆਪਣੀ ਗੱਲ ਨਹੀਂ ਖਤਮ ਹੋਣਗੀਆਂ ਉਹਨਾਂ ਨੇ ਔਰ ਪੂਰਾ ਉਹਨਾਂ ਦਾ ਸਤਕਾਰ ਹੈ ਸਾਡੇ ਉਹ ਪੰਜਾਬ ਦਾ ਕੀ ਐ ਕਿ ਅਸੀਂ ਬਾਹਰੋਂ ਪੀਐਲ 480 ਮੰਗਾਉਂਦੇ ਸੀ ਉਹ ਪਛੋਂ ਨੂੰ ਖਲਾਉਣ ਵਾਲੀ ਹੁੰਦੀ ਉਤ ਸਦਾ ਸਮੁੰਦਰ ਚੜ੍ਹਦੇ ਸੀ ਪੰਜਾਬ ਦੇ ਹਰਿਆਣਾ ਦੇ ਤੇ ਵੈਸਟਰਨ ਯੂਪੀ ਦੇ ਕਿਸਾਨਾਂ ਨੇ ਗ੍ਰੀਨ ਰੈਵਿਊਲੂਸ਼ਨ ਆਇਆ ਆਪਣੀ ਜ਼ਮੀਨ ਵੀ ਖਰਾਬ ਕਰ ਲਈ ਆਪਣਾ ਪਾਣੀ ਵੀ ਖਰਾਬ ਕਰ ਲਿਆ ਔਰ ਪੂਰੇ ਦੇਸ਼ ਦਾ পেট ਭਰੇ ਉਸੇ ਬਦਲੇ ਚ ਜਿਹੜੀ ਐਮਐਸਪੀ ਤੇ ਖਰੀਦ ਹੁੰਦੀ ਹੈ ਉਸੇ ਬਦਲੇ ਚ ਹੁੰਦੀ ਹੈ 60% ਪੰਜਾਬ ਤੋਂ ਹੁੰਦੀ ਹੈ 30% ਹਰਿਆਣਾ ਤੋਂ ਹੁੰਦੀ ਹੈ ਔਰ 10% ਵੈਸਟਰਨ ਯੂਪੀ ਤੋਂ ਹੁੰਦੀ ਹੈ ਇਹ ਉਸੇ ਤਰ੍ਹਾਂ ਜਾਰੀ ਰਹਿਣੀ ਹੈ ਪ੍ਰਧਾਨ ਮੰਤਰੀ ਜੀ ਨੇ ਕਹਿਤਾ ਔਰ ਖਾਦ ਦੇ ਉੱਪਰ ਕਿੰਨੀ ਸਬਸਿਡੀ ਦਿੰਨੇ ਆ ਉਹ ਦੇਖੋ ਨਾ ਔਰ ਹਰ ਚੀਜ਼ ਤੇ ਜੇ ਕਿਤੇ ਕੋਈ ਕਮੀ ਹੋਵੇ ਦੱਸ ਦੇਣ ਹੋਰ ਪੂਰੀ ਕਰ ਦੇਣਗੇ ਇਹ ਤਾਂ ਬਿਨਾਂ ਗੱਲਬਾਤ ਤੋਂ ਹੀ ਬੈਠ ਕੇ ਤੁਸੀਂ ਕਿਸੇ ਨੂੰ ਗਾਲਾਂ ਵੀ ਕੱਢੋਗੇ ਤੁਸੀਂ ਫਿਰ ਸੋਚੋਗੇ ਕਿ ਉਹ ਮੇਰਾ ਭਲਾ ਵੀ ਕਰੇ ਇਹ ਗ੍ਰੇਟਨੈਸ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਚ ਹੋ ਸਕਦੀ ਹੈ ਹੋਰ ਕਿਸੇ ਚ ਨਹੀਂ ਉਹ ਫਿਰ ਵੀ ਭਲਾ ਕਰਨਗੇ ਗਰੀਆ ਸਾਹਿਬ ਇੱਕ ਪੰਜਾਬ ਚ ਕਾਫੀ ਜਿੰਨਾ ਚਰਚਾ ਚੱਲ ਰਹੀ ਕਿਸ ਕੰਦਾ ਤੋਂ ਕਾ ਵੀ ਮੇਰਾ ਖਾਲੀ ਆਪੂ ਬਾਹਰ ਪਰ ਆ ਰਿਹਾ ਬਾਕਤੇ ਚ ਨੇ ਤੇ ਤੁਸੀਂ ਕੌਮੀ ਗਾਥਾ ਕਰਨੀ ਤੇ ਮੈਂਬਰ ਵੀ ਕੋਈ ਕੁਛ ਇਸ طرح ਦਾ ਹੈ ਮਲੂਕਾ ਜੀ ਮੇਰੇ ਮਿੱਤਰ ਵੀ ਨੇ ਐਸੀ ਗੱਲ ਨਹੀਂ ਪਰ ਪਹਿਲੀ ਗੱਲ ਤਾਂ ਇਹ ਆ ਕਿ ਇੱਕ ਚੀਜ਼ ਸੁਣ ਲਓ ਇਸ ਦੇਸ਼ ਦਾ ਕੋਈ ਵੀ ਨਾਗਰਿਕ ਜਿਹੜਾ ਨਰਿੰਦਰ ਮੋਦੀ ਜੀ ਦੀ ਲੀਡਰਸ਼ਿਪ ਨੂੰ ਮੰਨਦਾ ਹੋਵੇ ਜਿਹੜਾ ਸਾਡੀ ਵਿਚਾਰਧਾਰਾ ਏਕਾਤਮ ਮਨਵਦਰਸ਼ਨ ਨੂੰ ਮੰਨਦਾ ਹੋਵੇ ਜੋ ਜੋਗਪੁਰਸ਼ ਜੀਨਦੇਵਾਲਾ ਪਾਟੇ ਜੀ ਨੇ ਦਿੱਤੀ ਉਹ ਸਾਡੇ ਚ ਆ ਸਕਦਾ ਅਸੀਂ ਉਹਨੂੰ ਵੈਲਕਮ ਕਰਦੇ ਹਾਂ ਇਹ ਦੇਸ਼ ਅਤੇ ਲਈ ਪੰਜਾਬ ਦੇ ਵਿਕਾਸ ਦੇ ਲਈ ਪੰਜਾਬ ਦੇਸ਼ ਦੀ ਮੇਨਸਟ੍ਰੀਮ ਨਾਲ ਜੁੜੇ ਰਹੇ ਉਹਦੇ ਜਿਹੜੇ ਜਿਹੜੇ ਆਉਣਗੇ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ ਉਹਨਾਂ ਦਾ ਮਾਨ ਸਨਮਾਨ ਦੇਵਾਂਗੇ ਠੀਕ 2-3 ਮਿੰਟ ਬਾਅਦ ਪ੍ਰੈਸਰ ਉੱਤੇ ਦਿੱਲੀ ਦੇ ਵਿੱਚ ਇੱਕ ਇੰਪੋਰਟੈਂਟ ਜੁਆਇਨਿੰਗ ਹੋਣ ਜਾ ਰਹੀ ਹੈ ਕਿੰਨਾ ਦੀ ਇੱਕ ਜਾਣਕਾਰੀ ਸਟੇਟ ਯੂਨਿਟ ਨੂੰ ਹੈ ਜਾਂ ਨਹੀਂ ਸਿੱਧਾ ਸਵਾਲ ਇਹ ਹੈ ਸਭ ਜਾਣਕਾਰੀ ਹੁੰਦੀ ਹੈ ਪਰ ਉਹ ਇਦਾਂ ਬੋਲਣ ਵਾਲੀ 3 ਮਿੰਟ ਦੇ ਵਿੱਚ ਹੈ ਨਹੀਂ ਉਹ ਜਾਣਦੇ ਪਤਾ ਸਨ ਹੋਰ ਵੀ ਆਉਣਗੇ ਉਸ ਤੋਂ ਬਾਅਦ